ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਸਾਗ ਸਰੋਂ ਦਾ। ਤੇ ਸਾਗ ਲਈ ਆਪਾਂ ਨੇ ਇਹ ਸਮਾਨ ਲਿੱਤਾ ਹੋਇਆ। ਇਹ ਹੈਗਾ ਜੀ ਧਨੀਏ ਦੀ ਗੁੱਛੀ ਹੈਗੀ ਇੱਕ, ਤੇ ਇਹ ਆਪਾਂ ਨੇ ਵੱਡੀ ਗੁੱਛੀ ਲੈਤੀ ਹੋਈ ਹੈਗੀ ਮੇਥਿਆਂ ਦੀ। ਵਧੀਆ ਤਾਜ਼ਾ ਆਪਾਂ ਸਾਗ ਲੈਤਾਗਾ। ਤੇ ਇਹ ਹੈਗੀ ਹੈ ਜੀ ਇੱਕ ਗੁੱਛੀ ਵੱਡੀ ਪਾਲਕ ਦੀ। ਤੇ ਇਹ ਆਪਾਂ ਦੋ ਗੁੱਛੀਆਂ ਲੈਤੀਆਂ ਹੋਈਆਂ ਸਰੋਂ ਦੀਆਂ। ਇਹ ਵੇਖੋ, ਵਧੀਆ ਤਾਜ਼ਾ ਤਾਜ਼ਾ ਆਪਾਂ ਨੇ ਸਾਗ ਲੈਤਾ ਜੀ। ਤੇ ਹੁਣ ਆਪਾਂ ਇਹਦੀ ਕਰਾਂਗੇ ਜੀ ਧੋ ਕੇ ਕਟਿੰਗ। ਤੁਸੀਂ ਕਟਿੰਗ ਕਰਨ ਤੋਂ ਪਹਿਲਾਂ ਵੀ ਇਹਨੂੰ ਧੋ ਸਕਦੇ ਆ ਸਾਗ ਨੂੰ, ਤੇ ਜਾਂ ਫਿਰ ਕਟਿੰਗ ਕਰਕੇ ਵੀ ਧੋ ਸਕਦੇ ਆਂਗੇ। ਤੇ ਅੱਜ ਆਪਾਂ ਤੁਹਾਨੂੰ ਬਹੁਤ ਹੀ ਵਧੀਆ ਤਰੀਕਾ ਦੱਸਾਂਗੇ ਜੀ। ਤੇ ਜੇਕਰ ਇਹ ਤਰੀਕਾ ਤੁਸੀਂ ਵਰਤੋਂਗੇ ਤੇ ਤੁਹਾਡੇ ਕਦੇ ਵੀ ਸਾਗ ਖਾਣ ਨਾਲ ਤੇਜ਼ਾਬ ਨਹੀਂ ਬਣੂਗਾ। ਕਈ ਭੈਣ ਭਰਾਵਾਂ ਨੂੰ ਇਹ ਪ੍ਰੋਬਲਮ ਹੋ ਜਾਂਦੀ ਹੈ ਸਾਗ ਖਾਣ ਨਾਲ, ਤੇ ਉਹਨਾਂ ਦੇ ਤੇਜ਼ਾਬ ਬਣ ਜਾਂਦਾ ਜੀ। ਤੇ ਜੇਕਰ ਤੁਸੀਂ ਇਸ ਤਰੀਕੇ ਨਾਲ ਸਾਗ ਬਣਾਓਗੇ ਤਾਂ ਬਿਲਕੁਲ ਵੀ ਤੇਜ਼ਾਬ ਨਹੀਂ ਬਣੂਗਾ। ਆਪਾਂ ਕੁਝ ਕੁ ਚੀਜ਼ਾਂ ਇਹਦੇ ਵਿੱਚ ਪਾਵਾਂਗੇ ਸਾਗ ਦੇ ਵਿੱਚ, ਤੇ ਉਹ ਤੁਹਾਨੂੰ ਦੱਸਾਂਗੇ। ਜੇਕਰ ਤੁਸੀਂ ਉਹ ਚੀਜ਼ਾਂ ਇਹਦੇ ਵਿੱਚ ਪਾਤੀਆਂ ਤਾਂ ਜਿੰਨਾ ਮਰਜ਼ੀ ਤੁਸੀਂ ਸਾਗ ਖਾ ਲਿਓ, ਤੇਜ਼ਾਬ ਨਹੀਂ ਬਣੂਗਾ। ਤੇ ਵੀਡੀਓ ਨਾਲ ਐਂਡ ਤੱਕ ਜ਼ਰੂਰ ਬਣੇ ਰਹਿਣਾ ਜੀ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਨਾ ਜੀ। ਤੇ ਚਲੋ ਦੇਖੋ ਜੀ, ਆਪਾਂ ਸਾਗ ਨੂੰ ਚੰਗੀ ਤਰ੍ਹਾਂ ਕੱਟ ਕੇ ਬਰੀਕ ਬਰੀਕ ਤੇ ਧੋ ਲਿਆ ਏ। ਬਹੁਤ ਚੰਗੀ ਤਰ੍ਹਾਂ ਧੋਣਾ ਹੁੰਦਾ ਸਾਗ ਨੂੰ, ਕਿਉਂਕਿ ਇਹਦੇ ਵਿੱਚ ਧੂੜ ਮਿੱਟੀ ਬਹੁਤ ਜ਼ਿਆਦਾ ਹੁੰਦੀ ਜੀ, ਪਾਲਕ ਵਗੈਰਾ ਜਿਵੇਂ ਮੇਥੇ ਹੋਏ ਪਾਲਕ, ਤੇ ਧੋਣਾ ਇਹਨੂੰ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਚੰਗੀ ਤਰ੍ਹਾਂ ਆਪਾਂ ਸਾਗ ਨੂੰ ਧੋ ਲਿਆ ਏ। ਤੇ ਇੱਧਰ ਆਪਾਂ ਰੱਖ ਲਿਆ ਚੁੱਲ੍ਹੇ ਤੇ, ਪਤੀਲੀ ਰੱਖ ਲਈ ਤੇ ਆਪਾਂ ਸਾਗ ਬਣਾਵਾਂਗੇ ਚੁੱਲ੍ਹੇ ਤੇ ਜੀ। ਤੇ ਪਾਣੀ ਆਪਾਂ ਇੱਥੇ 1.5 ਕੁ ਗਲਾਸ ਪਾਇਆ ਤੇ ਪਾਣੀ ਆਪਣਾ ਗਰਮ ਹੋ ਗਿਆ। ਹੁਣ ਆਪਾਂ ਛੋਟਾ ਚਮਚ ਇਹ ਹਲਦੀ ਦਾ ਪਾ ਰਹੇ ਹਾਂ ਇਹਦੇ ਵਿੱਚ, ਤੇ ਪਾਣੀ ਨੂੰ ਉਬਾਲਾ ਆਉਣ ਦੇਵਾਂਗੇ ਆਪਾਂ। ਤੇ ਇਹ ਵੇਖੋ ਜੀ, ਹੁਣ ਪਾਣੀ ਨੂੰ ਉਬਾਲ ਆ ਗਿਆ ਏ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਾਗ। ਤੇ ਚੁੱਲ੍ਹੇ ਤੇ ਬਣਾਇਆ ਹੋਇਆ ਸਾਗ ਵੈਸੇ ਵੀ ਬਹੁਤ ਜ਼ਿਆਦਾ ਸਵਾਦ ਬਣਦਾ ਜੀ। ਤੇ ਜੇਕਰ ਘਰ ਦੇ ਵਿੱਚ ਮਿੱਟੀ ਦੀ ਤੌੜੀ ਹੋਵੇ ਤਾਂ ਤੌੜੀ ਦੇ ਵਿੱਚ ਰਿੰਨ੍ਹਿਆ ਹੋਇਆ ਸਾਗ ਦਾ ਸਵਾਦ ਦੁੱਗਣਾ ਹੋ ਜਾਂਦਾ। ਤੇ ਆਪਣੇ ਕੋਲੇ ਹੈ ਨਹੀਂ ਸੀਗਾ ਮਿੱਟੀ ਦਾ ਕੋਈ ਬਰਤਨ, ਤੇ ਇਸ ਕਰਕੇ ਆਪਾਂ ਇਹਦੇ ਵਿੱਚ ਬਣਾਇਆ ਪਤੀਲੀ 'ਚ।
ਤੇ ਇਹਦੇ ਵਿੱਚ ਵੀ ਬਹੁਤ ਜ਼ਿਆਦਾ ਵਧੀਆ ਬਣ ਜਾਂਦਾ ਸਾਗ। ਤੇ ਬਸ ਬਣਾਉਣ ਦਾ ਸਹੀ ਤਰੀਕਾ ਚਾਹੀਦਾ ਆਪਾਂ ਨੂੰ। ਤੇ ਸਾਰਾ ਸਾਗ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ। ਆਪਾਂ ਸਾਗ ਸਾਰਾ ਪਤੀਲੀ ਦੇ ਵਿੱਚ ਪਾਤਾ ਜੀ, ਤੇ ਉੱਤੋਂ ਆਪਾਂ ਇਹਨੂੰ ਢੱਕ ਦਾਂਗੇ। ਤੇ ਆਪਾਂ ਇਹਨੂੰ ਸਾਰਾ ਨਹੀਂ ਢੱਕਣਾ ਹੈਗਾ, ਇੰਨੀ ਕੁ ਇਹਦੀ ਭਾਫ ਨਿਕਲਦੀ ਰਹਿਣ ਦੇਣੀ ਆ। ਇੰਨਾ ਕੁ ਢੱਕਣ ਆਪਾਂ ਦੇਣਾ ਗਾ ਇਹਦੇ ਉੱਪਰ ਪਤੀਲੀ ਦੇ, ਕਿਉਂਕਿ ਜਿਹੜਾ ਸਰੋਂ ਦੇ ਵਿੱਚ ਥੋੜੀ ਜਿਹੀ ਕੜੱਤਣ ਜੀ ਹੁੰਦੀ ਹੈ ਤੇ ਉਹ ਭਾਫ ਬਣ ਕੇ ਤੇ ਇਦਾਂ ਨਿਕਲਦੀ ਰਹੂਗੀ ਇਸ ਤਰੀਕੇ ਨਾਲ, ਤੇ ਫਿਰ ਸਾਗ ਕੌੜਾ ਜਿਹਾ ਨਹੀਂ ਲੱਗੂਗਾ ਖਾਣ ਵੇਲੇ। ਤੇ ਹੁਣ ਆਪਾਂ ਇਹਨੂੰ ਥੋੜਾ ਜਿਹਾ ਪੱਕਣ ਦੇਵਾਂਗੇ। ਆਪਾਂ ਨੇ ਲੈ ਲਏ ਜੀ ਇਹ ਅਦਰਕ, ਕਾਫੀ ਵੱਡਾ ਟੁਕੜਾ ਆਪਾਂ ਅਦਰਕ ਦਾ ਲੈਤਾ ਗਾ ਸਾਗ 'ਚ ਪਾਉਣ ਲਈ। ਤੇ ਇਹ ਆਪਾਂ ਲੈਤੀ ਹੈ ਲਸਣ, ਤੇ ਲਸਣ ਵੀ ਇੰਨੀ ਸਾਰੀ ਕਾਫੀ ਹੈ ਆਪਣੇ ਸਾਗ ਲਈ, ਕਿਉਂਕਿ ਆਪਾਂ ਬਹੁਤ ਜ਼ਿਆਦਾ ਸਾਗ ਨਹੀਂ ਬਣਾਇਆ। ਤੇ ਇਹ ਲੈ ਲਈਆਂ ਜੀ ਹਰੀਆਂ ਮਿਰਚਾਂ ਆਪਾਂ ਨੇ। ਤੇ ਹੁਣ ਇਹਨਾਂ ਨੂੰ ਤੁਸੀਂ ਬਰੀਕ ਕੁੱਟ ਕੇ ਵੀ ਪਾ ਸਕਦੇ ਕੁੰਡੇ ਦੇ ਵਿੱਚ, ਜਾਂ ਇਹਨਾਂ ਨੂੰ ਗ੍ਰਾਈਂਡ ਕਰ ਸਕਦੇ ਆਂਗੇ ਗ੍ਰਾਈਂਡਰ ਜਾਰ ਦੇ ਵਿੱਚ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਗ੍ਰਾਈਂਡਰ ਜਾਰ ਦੇ ਵਿੱਚ ਗ੍ਰਾਈਂਡ ਕਰ ਲਿਆ ਜੀ, ਲਸਣ ਅਦਰਕ ਦੇ ਪੇਸਟ ਨੂੰ, ਮਿਰਚਾਂ ਦੇ ਨੂੰ। ਤੇ ਹੁਣ ਆਪਾਂ ਇਹਨੂੰ ਸਾਗ ਦੇ ਵਿੱਚ ਪਾ ਦਾਂਗੇ। ਤੇ ਸਾਗ ਵੀ ਆਪਣਾ ਵਧੀਆ ਪੱਕ ਰਿਹਾ ਏ। ਤੇ ਸਾਰਾ ਪੇਸਟ ਇਹਦੇ ਵਿੱਚ ਪਾ ਦੇਣਾ। ਤੇ ਇਹਨੂੰ ਵੀ ਆਪਾਂ ਇਹਦੇ ਵਿੱਚ ਮਿਕਸ ਕਰ ਲਾਂਗੇ ਹੁਣ ਚੰਗੀ ਤਰ੍ਹਾਂ। ਸਾਗ ਨੂੰ ਹਿਲਾ ਲਾਂਗੇ ਮੱਧਣੀ ਦੇ ਨਾਲ। ਲਸਣ ਅਦਰਕ ਦਾ ਪੇਸਟ ਵਿੱਚ ਰਲਾ ਦਾਂਗੇ ਸਾਰਾ ਆਪਾਂ। ਸਾਰੇ ਸਾਗ ਦੇ ਵਿੱਚ ਵਧੀਆ ਫਲੇਵਰ ਆ ਜਾਊਗਾ ਇਹਦਾ ਸਵਾਦ। ਤੇ ਹੁਣ ਆਪਾਂ ਇਹਨੂੰ ਫੇਰ ਥੋੜਾ ਜਿਹਾ ਪਕਾਵਾਂਗੇ ਜੀ ਢੱਕ ਕੇ। ਤੇ ਸਾਗ ਆਪਣਾ ਹੁਣ ਪੱਕ ਰਿਹਾ ਗਾ ਜੀ, ਤੇ ਬਹੁਤ ਹੀ ਵਧੀਆ ਅਦਰਕ ਲਸਣ ਦੀ ਖੁਸ਼ਬੂ ਆ ਰਹੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚੀਜ਼ ਹੋਰ ਪਾਵਾਂਗੇ ਇੱਥੇ, ਬਹੁਤ ਹੀ ਜ਼ਰੂਰੀ। ਤੇ ਦਿਖਾਉਣੇ ਆਪਾਂ ਤੁਹਾਨੂੰ ਕੀ ਪਾਉਣਾ ਇਹਦੇ ਵਿੱਚ ਹੁਣ ਆਪਾਂ। ਤੇ ਲਓ ਜੀ, ਹੁਣ ਇਹ ਚੀਜ਼ ਆਪਾਂ ਦੱਸਦੇ ਹਾਂ ਤੁਹਾਨੂੰ। ਇਹ ਆਪਾਂ ਲੈਤਾ ਇੱਕ ਕੜਛੀ ਸਰੋਂ ਦਾ ਤੇਲ। ਇਹ ਛੋਟੀ ਕੜਛੀ ਹੈ, ਜ਼ਿਆਦਾ ਵੱਡੀ ਨਹੀਂ ਹੈਗੀ, ਕਿਉਂਕਿ ਆਪਣਾ ਸਾਗ ਵੀ ਥੋੜਾ ਹੀ ਆ। ਤੇ ਇਹ ਪਾਵਾਂਗੇ ਹੁਣ ਆਪਾਂ ਇਹਦੇ ਵਿੱਚ। ਤੇ ਤੇਲ ਪਾਉਣ ਦੇ ਨਾਲ ਸਾਗ ਬਹੁਤ ਜ਼ਿਆਦਾ ਵਧੀਆ ਬਣ ਜਾਂਦਾ। ਨਾਲੇ ਤਾਂ ਇਹ ਮਲਾਈਦਾਰ ਸਾਗ ਬਣ ਕੇ ਤਿਆਰ ਹੋਊਗਾ, ਤੇ ਨਾਲੇ ਇਹ ਤੇਲ ਪਾਉਣ ਨਾਲ ਤੇ ਸਾਗ ਵਿੱਚ ਠੰਡਕ ਰਹਿੰਦੀ ਹੈ, ਕਿਉਂਕਿ ਸਰੋਂ ਦਾ ਤੇਲ ਠੰਡਾ ਹੁੰਦਾ ਗਾ। ਬਹੁਤ ਵਧੀਆ ਸਾਗ ਬਣੂਗਾ ਇਹਦੇ ਨਾਲ, ਸਰੋਂ ਦਾ ਤੇਲ ਪਾਉਣ ਨਾਲ ਜੀ। ਤੇ ਹੁਣ ਆਪਾਂ ਇਸੇ ਤਰ੍ਹਾਂ ਹੀ ਇਹਨੂੰ ਢੱਕ ਕੇ ਫੇਰ ਪਕਾ ਲਾਂਗੇ।
ਹੁਣ ਸਾਗ ਆਪਣਾ ਦੇਖੋ ਜੀ, ਅੱਧੇ ਕੁ ਤੱਕ ਪੱਕ ਚੁੱਕਿਆ ਏ, ਜਿਵੇਂ ਅੱਧਾ ਕੁ ਸਾਗ ਰਿੱਝ ਗਿਆ ਏ। ਦੇਖੋ, 50% ਹੁਣ ਸਾਗ ਰਿੱਝ ਗਿਆ ਏ ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚੀਜ਼ ਹੋਰ ਪਾਵਾਂਗੇ, ਜੋ ਕਿ ਬਹੁਤ ਜ਼ਿਆਦਾ ਜ਼ਰੂਰੀ ਹੈ ਸਾਗ ਦੇ ਵਿੱਚ ਪਾਉਣੀ। ਤੇ ਉਹ ਜਦੋਂ ਮਤਲਬ 50% ਤੱਕ ਸਾਗ ਪੱਕੂਗਾ, ਉਦੋਂ ਹੀ ਪਾਉਣੀ ਆਪਾਂ, ਇਦੋਂ ਪਹਿਲਾਂ ਨਹੀਂ ਪਾਉਣੀ ਇਹ। ਤੇ ਉਹ ਵੀ ਤੁਹਾਨੂੰ ਆਪਾਂ ਦਿਖਾਉਣੇ ਆਂਗੇ ਕੀ ਚੀਜ਼ ਪਾਵਾਂਗੇ। ਤੇ ਇਹ ਹੈਗੀ ਜੀ ਮੂਲੀ, ਤੇ ਇਹ ਆਪਾਂ ਲੈਤੀ ਹੈਗੀ, ਤੇ ਮੂਲੀ ਨੂੰ ਆਪਾਂ ਛਿੱਲ ਲਿਆ ਏ ਜੀ ਹੁਣ, ਤੇ ਆਪਾਂ ਇਹਦੇ ਪੀਸ ਕਰਕੇ ਪਾ ਦਾਂਗੇ ਇਸ ਤਰੀਕੇ ਨਾਲ ਹੀ। ਤੇ ਇਹ ਇਦੋਂ ਪਹਿਲਾਂ ਨਹੀਂ ਇਹ ਪਾਉਣੀ ਹੈਗੀ ਮੂਲੀ, ਕਿਉਂਕਿ ਸਾਗ ਰਿੱਝਣ ਤੇ ਆਪਾਂ ਨੂੰ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਤੇ ਮੂਲੀ ਛੇਤੀ ਪੱਕ ਜਾਂਦੀ ਹੈ। ਤੇ ਫਿਰ ਇਹਦੇ ਜਿਹੜੇ ਤੱਤ ਹੁੰਦੇ ਆ, ਇਹ ਨਹੀਂ ਆਪਾਂ ਨੂੰ ਮਿਲਦੇ ਹੈਗੇ, ਕਿਉਂਕਿ ਮੂਲੀ ਠੰਡੀ ਹੁੰਦੀ ਹੈ ਤੇ ਪਾਉਣੀ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਸਾਗ ਦੇ ਵਿੱਚ। ਤੇ ਇਹਦੇ ਨਾਲ ਵੀ ਇਹ ਤੇਜ਼ਾਬ ਨਹੀਂ ਬਣਦਾ ਹੈਗਾ। ਤੇ ਇਹ ਜਦੋਂ ਮਤਲਬ ਅੱਧਾ ਕੁ ਪੱਕ ਜੇ ਨਾ ਸਾਗ, 50%, ਉਦੋਂ ਹੀ ਪਾਉਣੀ ਹੈ ਮੂਲੀ, ਤੇ ਫਿਰ ਇਹਦਾ ਵਧੀਆ ਅਸਰ ਰਹਿੰਦਾ ਹੈਗਾ ਸਾਗ ਦੇ ਵਿੱਚ। ਤੇ ਨਾਲੇ ਤਾਂ ਇਹ ਪੱਕ ਜਾਂਦੀ ਹੈਗੀ, ਤੇ ਨਾਲੇ ਇਹਦਾ ਜਿਹੜਾ ਆਪਾਂ ਨੂੰ ਫਲੇਵਰ ਚਾਹੀਦਾ ਹੁੰਦਾ, ਸਵਾਦ ਇਹਦਾ, ਟੇਸਟ ਤੇ ਤੱਤ ਇਹਦੇ, ਤੇ ਉਹ ਰਹਿੰਦੇ ਹੈਗੇ। ਕਿਉਂਕਿ ਜੇਕਰ ਆਪਾਂ ਪਹਿਲੀਆਂ 'ਚ ਹੀ ਪਾ ਦਾਂਗੇ ਤਾਂ ਫਿਰ ਇਹਦੇ ਸਾਰੇ ਤੱਤ ਮੂਲੀ ਦੇ ਮਰ ਜਾਣਗੇ, ਕਿਉਂਕਿ ਸਾਗ ਬਹੁਤ ਜ਼ਿਆਦਾ ਟਾਈਮ ਲੱਗਦਾ ਸਰੋਂ ਪੱਕਣ ਤੇ, ਘੁਲਣ ਤੇ। ਤੇ ਤਾਂ ਕਰਕੇ ਇਹਨੂੰ ਆਪਾਂ ਅੱਧ ਕੁ ਤੱਕ ਪੱਕ ਜੇ ਜਦੋਂ ਉਦੋਂ ਹੀ ਪਾਉਣੀ ਹੈ। ਤੇ ਹੁਣ ਆਪਾਂ ਇਹਨੂੰ ਪਕਾਵਾਂਗੇ ਜੀ ਢੱਕ ਕੇ। ਇਹ ਵੇਖੋ, ਸਾਗ ਆਪਣਾ ਵਧੀਆ ਘੁਲ ਰਿਹਾ ਹੈਗਾ, ਬਹੁਤ ਚੰਗੀ ਤਰ੍ਹਾਂ ਵਧੀਆ ਇਹ ਪੱਕ ਰਿਹਾ ਸਾਗ ਤੇ ਵਧੀਆ ਘੁਲ ਰਿਹਾ ਹੈਗਾ। ਤੇ ਹੁਣ ਆਪਾਂ ਇਹਨੂੰ ਫੇਰ ਢੱਕ ਦਾਂਗੇ। ਤੇ ਜੇਕਰ ਤੁਹਾਨੂੰ ਪਾਣੀ ਇੱਥੇ ਘੱਟ ਲੱਗੇ ਤਾਂ ਤੁਸੀਂ ਗਰਮ ਕਰਕੇ ਪਾਣੀ ਪਾ ਸਕਦੇ ਆ ਸਾਗ ਦੇ ਵਿੱਚ। ਤੇ ਠੰਡਾ ਪਾਣੀ ਨਾ ਕਦੇ ਵੀ ਪਾਇਓ ਸਾਗ ਦੇ ਵਿੱਚ। ਜੇਕਰ ਵਿੱਚ ਦੀ ਪਾਉਣਾ ਪਵੇ ਸਾਗ ਦੇ ਵਿੱਚ ਪਾਣੀ, ਤਾਂ ਗਰਮ ਕਰਕੇ ਹੀ ਪਾਉਣਾ ਜੀ। ਜੀ ਹੁਣ ਸਾਗ ਪੱਕ ਗਿਆ ਏ ਆਪਣਾ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਧਨੀਆ। ਧਨੀਏ ਨੂੰ ਆਪਾਂ ਬਰੀਕ ਕੱਟ ਲਿਆ ਏ ਧੋ ਕੇ, ਤੇ ਹੁਣ ਆਪਾਂ ਇਹਦੇ ਵਿੱਚ ਧਨੀਆ ਪਾ ਦਾਂਗੇ ਜੀ ਸਾਗ ਦੇ ਵਿੱਚ। ਤੇ ਆਪਾਂ ਇਹਨੂੰ 2-3 ਮਿੰਟ ਲਈ ਹੋਰ ਢੱਕ ਕੇ ਪਕਾਵਾਂਗੇ ਹੁਣ, ਤਾਂ ਕਿ ਧਨੀਆ ਇਹਦੇ ਵਿੱਚ ਵਧੀਆ ਟੇਸਟ ਜਿਹਾ ਆ ਜੇ ਤੇ ਖੁਸ਼ਬੂ ਵਧੀਆ ਆ ਜੇ ਇਹਦੇ ਵਿੱਚ। ਤੇ ਇੱਕ ਵਾਰ ਇਹਨੂੰ ਮਿਕਸ ਕਰ ਲਾਂਗੇ ਆਪਾਂ ਮੱਧਣੀ ਨਾਲ, ਤਾਂ ਕਿ ਇਹ ਸਾਰੇ ਸਾਗ ਦੇ ਵਿੱਚ ਰਲ ਜੇ। ਤੇ ਸਾਗ ਵੇਖੋ, ਪੱਕ ਕੇ ਪੂਰਾ ਤਿਆਰ ਹੈਗਾ। ਤੇ ਸਿਰਫ ਆਪਾਂ 2 ਮਿੰਟ ਹੋਰ ਢੱਕਾਂਗੇ ਇਹਨੂੰ, ਆਪਾਂ ਪਕਾ ਲਾਂਗੇ ਆਪਾਂ ਇਹਨੂੰ 2 ਮਿੰਟਾਂ ਲਈ। ਹੁਣ ਸਾਗ ਰਿੱਝਦੇ ਨੂੰ ਹੋ ਗਏ 6 ਤੋਂ 7 ਘੰਟੇ ਹੋ ਗਏ ਆਪਣਾ ਸਾਗ ਰਿੱਝਦੇ ਨੂੰ। ਆਪਾਂ ਚੁੱਲ੍ਹੇ ਤੇ ਧਰਿਆ ਸੀ ਤੇ ਬਿਲਕੁਲ ਆਪਾਂ ਥੋੜੀ ਥੋੜੀ ਮੱਠੀ ਮੱਠੀ ਅੱਗ ਤੇ ਪਕਾਇਆ ਇਹਨੂੰ।
ਤੇ ਪਾਣੀ ਆਪਾਂ ਇਹਦੇ ਵਿੱਚ ਥੋੜਾ ਜਿਹਾ ਇੱਕ ਵਾਰ ਹੋਰ ਪਾਤਾ ਸੀਗਾ। ਤੇ ਦੇਖੋ ਜੀ, ਹੁਣ ਸਾਗ ਆਪਣਾ ਤਿਆਰ ਆ ਬਿਲਕੁਲ। ਤੇ ਹੁਣ ਆਪਾਂ ਇਹਨੂੰ ਘੋਟ ਲਾਂਗੇ ਤੇ ਅੰਦਰ ਲਿਜਾ ਕੇ ਘੋਟਾਂਗੇ। ਹੁਣ ਬਾਹਰ ਹਨੇਰਾ ਹੋ ਗਿਆ ਬਹੁਤ, ਤੇ ਅੰਦਰ ਘੋਟ ਕੇ ਸਾਗ ਤੇ ਤੁਹਾਨੂੰ ਦਿਖਾਉਣੇ ਆਂਗੇ। ਸਾਗ ਇੱਕਦਮ ਪੱਕ ਗਿਆ ਹੁਣ ਆਪਣਾ, ਕਿਉਂਕਿ ਚੁੱਲ੍ਹੇ ਤੇ ਸਾਗ ਰਝਾਇਆ ਹੋਵੇ ਤੇ 6-7 ਘੰਟਿਆਂ ਦੇ ਵਿੱਚ ਤੇ ਬਹੁਤ ਜ਼ਿਆਦਾ ਵਧੀਆ ਬਣਦਾਗਾ ਮੱਠੀ ਮੱਠੀ ਅੱਗ ਤੇ। ਤੇ ਚਲੋ ਜੀ, ਹੁਣ ਆਪਾਂ ਅੰਦਰ ਲਿਜਾ ਕੇ ਦਿਖਾਉਣੇ ਆ ਤੁਹਾਨੂੰ ਘੋਟ ਕੇ। ਤੇ ਇਹ ਵੇਖੋ ਜੀ, ਹੁਣ ਆਪਾਂ ਇਹਦੇ ਵਿੱਚ ਥੋੜਾ ਥੋੜਾ ਮੱਕੀ ਦਾ ਆਟਾ ਪਾ ਕੇ ਨਾ ਤੇ ਇਹਨੂੰ ਆਪਾਂ ਘੋਟ ਲਾਂਗੇ ਸਾਗ ਨੂੰ। ਇਸ ਤਰੀਕੇ ਨਾਲ ਘੋਟਿਆ ਹੋਇਆ ਸਾਗ ਹੀ ਵਧੀਆ ਲੱਗਦਾ ਜੀ। ਜਿਹੜਾ ਆਪਾਂ ਮਸ਼ੀਨਾਂ ਨਾਲ ਘੋਟ ਦਿੰਨੇ ਘਰ ਦੇ ਵਿੱਚ, ਉਹ ਵਧੀਆ ਨਹੀਂ ਲੱਗਦਾ ਸਾਗ। ਤੇ ਇਸ ਤਰੀਕੇ ਨਾਲ ਮੱਧਣੀ ਨਾਲ ਘੋਟਿਆ ਹੋਇਆ ਸਾਗ ਬਹੁਤ ਜ਼ਿਆਦਾ ਵਧੀਆ ਲੱਗਦਾਗਾ। ਤੇ ਆਪਾਂ ਚੰਗੀ ਤਰ੍ਹਾਂ ਇਹਨੂੰ ਘੋਟ ਲਾਂਗੇ। ਤੇ ਇਹ ਵੇਖੋ ਜੀ, ਸਾਗ ਹੁਣ ਆਪਾਂ ਘੋਟ ਲਿਆ ਤੇ ਇੱਕਦਮ ਮਲਾਈ ਵਰਗਾ ਸਾਗ ਬਣਿਆ ਆਪਣਾ, ਬਹੁਤ ਹੀ ਜ਼ਿਆਦਾ ਵਧੀਆ। ਤੇ ਹੁਣ ਆਪਾਂ ਤੁਹਾਨੂੰ ਕੜਛੀ ਨਾਲ ਵੀ ਦਿਖਾਉਣੇ ਆ। ਤੇ ਇਹ ਵੇਖੋ ਜੀ, ਇੰਨਾ ਜ਼ਿਆਦਾ ਵਧੀਆ ਸਾਗ ਬਣ ਕੇ ਤਿਆਰ ਹੋਇਆ ਇਹ, ਬਹੁਤ ਹੀ ਜ਼ਿਆਦਾ। ਇਹ ਵੇਖੋ, ਕਿੰਨਾ ਜ਼ਿਆਦਾ ਵਧੀਆ ਆਪਣਾ ਸਾਗ ਬਣ ਕੇ ਤਿਆਰ ਹੋਇਆ। ਤਰੀਕੇ ਨਾਲ ਜੀ ਤੁਸੀਂ ਵੀ ਘਰ ਦੇ ਵਿੱਚ ਤੇ ਸਾਗ ਬਣਾ ਸਕਦੇ ਆ ਇਹ। ਦੇਖੋ ਜੀ, ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀਗੀ। ਤੇ ਜੇਕਰ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਇੱਕ ਵਾਰ ਬਣਾ ਕੇ ਜ਼ਰੂਰ ਵੇਖਣਾ ਜੀ ਇਹ ਸਾਗ।